ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our new vlog. ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਕੱਲ ਆਪਾਂ ਜਾ ਕੇ ਆਏ ਸੀਗੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ, ਪਿੰਡ ਹਸਨਪੁਰ ਹਨਾ। ਵੀਰੇ ਨੂੰ ਮਿਲੇ, ਗੁਰਪ੍ਰੀਤ ਵੀਰੇ ਨੂੰ। ਤੁਸੀਂ ਵਲੌਗ ਨੂੰ ਬਹੁਤ ਪਿਆਰ ਦਿੱਤਾ, thank you so ਮੱਚ ਸਾਰਿਆਂ ਦਾ। ਤੇ ਅੱਜ ਆਪਾਂ ਹੋ ਗਏ ਆ ਰੈਡੀ, ਠੀਕ ਹੈ। ਰਿੱਕੀ ਹੋ ਰਹੇ ਨੇ ਰੈਡੀ, ਮੰਮੀ ਤੇ ਡੈਡੀ ਘੁੰਸ ਉੱਥੇ ਗਏ ਨੇ, ਕੁੱਬੇ ਗਏ ਨੇ, ਕਿਉਂਕਿ ਮੰਮੀ ਦੀ ਉੱਥੋਂ ਚੱਲਦੀ ਹੈ ਦਵਾਈ, ਠੀਕ ਹੈ। ਤੇ ਜੁਝਾਰ ਸਿੰਘ ਜੀ ਨਹਾ ਰਹੇ ਨੇ ਟੱਬ ਦੇ ਵਿੱਚ। ਹਾਂਜੀ, ਇਹ ਟੱਬ ਮੈਨੂੰ ਨਾ ਇਹਦਾ ਛੋਟਾ ਲੱਗਦਾ ਗਾ, ਕਿਉਂਕਿ ਇਹ ਥੋੜਾ ਵੱਡਾ ਹੋ ਗਿਆ ਹੁਣ। ਐਂ ਦੱਸ ਕਿਉਂ ਛੇੜਦੀ ਆ ਮੇਰੇ ਮੁੰਡੇ ਨੂੰ, ਤੰਗ ਕਰਦੀ ਆ? ਪਰੇ ਹੋ ਜਾ, ਇਹਨੂੰ ਖੇਡ ਲੈਣ ਦੇ। ਇਹ ਕਹਿੰਦਾ ਮੈਨੂੰ ਵੀ ਤੂੰ ਪਸੰਦ ਨਹੀਂ ਆ ਰਹੀ। ਵੀਰਪਾਲ ਵੀ ਸਾਈਡ ਤੇ ਹੋ ਜਾ। ਵੀਰਪਾਲ ਗਈ ਵਿਆਹ ਤੇ ਬਾਈ। ਵੀਰਪਾਲ ਨੂੰ ਰਿੱਕੀ ਆਪਣੇ ਵਾਲੇ ਸਬਸਕ੍ਰਾਈਬਰ ਮਿਲੇ। ਹੁਣ ਵੀਰਪਾਲ ਖੁੱਲੇ ਦਿਲ ਨਾਲ ਦੱਸੂਗੀ ਆਪਾਂ ਨੂੰ ਸਾਰੀ ਕਹਾਣੀ।
ਹੋਰ ਉਹ ਕਹਿੰਦੇ ਅਸੀਂ ਤੁਹਾਨੂੰ ਦੇਖਦੇ ਹੁੰਦੇ ਆ, ਮੈਨੂੰ ਤੁਸੀਂ ਬਹੁਤ ਵਧੀਆ ਲੱਗਦੇ ਹੋ।
ਹੋਰ ਸੱਚੀ?
ਉਹ ਮੇਰਾ ਨਾਮ ਵੀ ਜਾਣਦੇ ਸੀ ਵੀ ਵੀਰਪਾਲ ਹੋ ਤੁਸੀਂ।
ਓਹੋ ਹੋ, ਬਸ ਵੀਰਪਾਲ ਤਾਂ ਫਿਰ ਹਵਾ 'ਚ ਹੀ ਫਿਰਦੀ ਹੋਣੀ ਆ ਸਾਰੇ ਵਿਆਹ 'ਚ, ਕਿ ਨਹੀਂ ਵੀਰਪਾਲ?
ਹਾਂਜੀ, ਰਾਏਕੋਟ ਤੋਂ ਸੀ ਇੱਕ ਦੀਦੀ।
ਆਈ ਆ ਫਿਰ। ਹੋਰ ਸੱਚੀ?
ਹਾਂਜੀ, ਕੱਲ ਮੈਂ ਵਿਆਹ ਗਈ ਸੀ, ਉੱਥੇ ਸੀ ਇੱਕ ਦੀਦੀ, ਉਹ ਆਪਣੇ ਤੋਂ ਕੱਪੜੇ ਵੀ
ਲਓ ਬਈ, ਉੱਥੇ ਦੀਦੀਆਂ ਸੀ, ਕਹਿੰਦੀ thank you so ਮੱਚ ਬਈ, ਜਿੰਨੇ ਜਾਣੇ ਵੀ ਵੀਰਪਾਲ ਨੂੰ ਕੱਲ ਵਿਆਹ ਤੇ ਮਿਲੇ ਸੀਗੇ, ਜਿਨ੍ਹਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਤੇ ਸਾਨੂੰ ਲਾਈਕ ਕਰਦੇ ਹੋ, ਸਾਡੇ ਬਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ ਦਿਲ ਦੀਆਂ ਗਹਿਰਾਈਆਂ ਤੋਂ ਬਈ ਸਾਰਿਆਂ ਨੂੰ, thank you so much. Veerpal ਨੇ ਆਉਣ ਸਾਰ ਦੱਸਿਆ ਤਾਂ ਸਾਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਇੰਨਾ ਪਿਆਰ ਕਰਦੇ ਹੋ।
ਮੈਨੂੰ ਤਾਂ ਆਪ ਇੰਨਾ ਚਾਅ ਚੜਿਆ।
ਓ ਮਾਈ ਗॉड। ਮੈਂ ਤੇਰੀ ਭਾਬੀ, ਠੀਕ ਆ? ਰਿੱਕੀ ਤੇਰਾ ਵੀਰਾ, ਮੈਂ ਤੇਰੀ ਭਾਬੀ, ਤੂੰ ਮੇਰੀ ਨਣਦ, ਠੀਕ ਆ?
ਹਾਂਜੀ।
ਮੇਰੇ ਨਾ ਪਾਰਸਲ ਵਾਲੇ ਆਉਂਦੇ ਹੁੰਦੇ ਆ, ਉਹ ਤੇ ਬਣਾਉਣੇ ਆ, ਠੀਕ ਆ? ਚੱਲ ਹੁਣ ਬਣਾ ਕੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਰਿੱਕੀ ਹੌਲੀ ਕਰ। ਲੈ ਬਈ, ਅੱਜ ਤਾਂ ਇੱਕ ਦੋ ਤਿੰਨ ਚਾਰ ਪੰਜ ਛੇ ਪਾਰਸਲ ਆ ਗਏ, ਵਧੀਆ ਹੋ ਗਿਆ ਅੱਜ ਤਾਂ। ਤਿੰਨ ਸੂਟ ਆਏ ਐ, ਦੋ ਪਰਸ ਹੋ ਗਏ, ਇੱਕ ਆ ਵੱਡਾ ਪਰਸ ਹੋ ਗਿਆ। ਨਜ਼ਾਰੇ ਆ ਗਏ ਅੱਜ।
ਵੀਰੇ, ਭਾਬੀ ਦੇ ਤਾਂ ਇੰਨੇ ਪਾਰਸਲ ਆਉਂਦੇ ਆ, ਪਤਾ ਨਹੀਂ ਕਿੱਥੇ ਇੰਨੇ ਪੈਸੇ ਖਰਚੀ ਜਾਂਦੇ ਆ। ਤੁਸੀਂ ਉਹਨੂੰ ਮਾੜਾ ਮੋਟਾ ਸਮਝਾਇਆ ਕਰੋ ਵੀ ਇੰਨੇ ਕਾਹਤੋਂ ਖਰਚਦੀ ਆ ਪੈਸੇ, ਤੀਜੇ ਦਿਨ ਪਾਰਸਲ ਆ ਜਾਂਦਾਗਾ।
ਹੈਂ?
ਹੋਰ ਕੱਲ ਆ ਕੇ ਹਟਿਆਗਾ, ਅੱਜ ਚਾਰ ਪੰਜ ਆਏ ਨੇ, ਉੱਪਰ ਲੈ ਕੇ ਚੜ ਗਈ।
ਮੈਂ ਤਾਂ ਮੇਰੀ ਤਾਂ ਸਮਝਦੀ ਨਹੀਂ, ਮੈਂ ਤਾਂ ਬਥੇਰਾ ਸਮਝਾਉਣਾ, ਤੂੰ ਸਮਝਾ ਕੇ ਵੇਖ ਲੈ ਤੇ ਤੇਰੀ ਸਮਝ ਲੂਗੀ।
ਚਲੋ ਮੈਂ ਜਾਣੀ ਆ ਫਿਰ, ਮੈਂ ਉਹਨੂੰ ਕਹਿਣੀ ਹੈਗੀ ਭਾਬੀ ਨੂੰ ਪਿਆਰ ਦੇ ਨਾਲ।
ਹਾਂ, ਖਰਚਾ ਤਾਂ ਬਾਹਲਾ ਕਰਦੀ ਆ, ਹੁਣ ਕੀ ਕਰੀਏ? ਤੂੰ ਸਮਝਾ ਕੇ ਦੇਖ ਲੈ, ਜੇ ਸਮਝਦੀ ਹੈ ਤਾਂ।
ਹੋਰ ਮੈਂ ਕਹਿਣੀ ਆ ਉਹਨੂੰ। ਲੈ ਭਾਬੀ, ਰੋਜ਼ ਕੀ ਮੰਗਾਉਂਦੀ ਰਹਿਣੀ ਆ, ਰੋਜ਼ ਤੇਰਾ ਪਾਰਸਲ ਆ ਜਾਂਦਾ ਕੋਈ ਨਾ ਕੋਈ। ਵੀਰਾ ਤੁਹਾਨੂੰ ਜੇ ਕੁਝ ਕਹਿੰਦਾ ਨਹੀਂ ਹੈਗਾ, ਐਂ ਤਾਂ ਨਹੀਂ ਤੁਸੀਂ ਰੋਜ਼ ਹੀ ਪਾਰਸਲ ਮੰਗਾਈ ਜਾਓ।
ਪਹਿਲਾਂ ਚੁੱਪ ਕਰ ਜਾ ਵੀਰਪਾਲ, ਮੇਰੀ ਗੱਲ ਸੁਣ। ਤੂੰ ਮੇਰੀ ਪਿਆਰੀ ਨਣਦ ਆ।
ਹਾਂਜੀ ਭਾਬੀ।
ਆਦੀ ਇੱਕ ਤਾਂ ਮੈਂ ਬੈਗ ਆਪਦੇ ਵਾਸਤੇ ਮੰਗਾਇਆ, ਇੱਕ ਮੈਂ ਤੇਰੇ ਵਾਸਤੇ, ਤੇ ਆ ਦੋ ਸੂਟ ਮੈਂ ਤੇਰੇ ਵਾਸਤੇ ਮੰਗਾ ਕੇ ਦਿੱਤੇ ਤੇ ਇੱਕ ਮੈਂ ਆਪਦੇ ਵਾਸਤੇ।
ਅੱਛਾ, ਫਿਰ ਤਾਂ ਵਧੀਆ ਭਾਬੀ, ਫਿਰ ਤਾਂ ਬਹੁਤ ਸੋਹਣਾ।
ਹੋਰ ਲੈ ਜਾ, ਜਾ ਭੱਜ।
ਠੀਕ ਆ ਭਾਬੀ।
ਲੈ ਵੀਰਾ ਤਾਂ ਉਹੀ ਬੋਲਦਾ ਰਹਿੰਦਾ, ਮੇਰੀ ਭਾਬੀ ਤਾਂ ਕਿੰਨੀ ਚੰਗੀ ਹੈ, ਕਿੰਨੇ ਪਾਰਸਲ।
ਸਮਝਾਈ ਯਾਰ ਭਾਬੀ ਨੂੰ ਵੀ ਪੈਸੇ ਖਰਚਦੀ ਰਹਿੰਦੀ ਐ।
ਲੈ ਵੀਰੇ, ਉਹੀ ਤੂੰ ਮੇਰੀ ਭਾਬੀ ਨੂੰ ਬੋਲੀ ਜਾਂਦਾ ਕਿੰਨੀ ਚੰਗੀ, ਉਹਨੇ ਮੇਰੇ ਵਾਸਤੇ ਪਾਰਸਲ ਲਾਇਆ। ਅੱਜ ਤੋਂ ਬਾਅਦ ਮੇਰੀ ਭਾਬੀ ਨੂੰ ਨਾ ਕੁਛ ਬੋਲਿਓ, ਗੱਲ ਸਿੱਧੀ ਕਹਿਤੀ ਮੈਂ ਤੁਹਾਨੂੰ।
ਲਓ ਬਈ, ਇਹ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀਗੀ ਇੱਕ ਵੀਡੀਓ ਬਣਾਉਣ ਦੀ। ਦੱਸਿਓ ਸਾਡੀ ਐਕਟਿੰਗ ਤੁਹਾਨੂੰ ਕਿਵੇਂ ਲੱਗੀ, ਤੇ ਫਿਰ ਅਸੀਂ ਹੋਰ ਵੀ ਬਣਾਇਆ ਕਰਾਂਗੇ, ਹਨਾ?
ਬਹੁਤ ਵਧੀਆ ਲੱਗੀ। ਤੁਸੀਂ ਵੀ ਐਕਟਿੰਗ ਕਰਾ ਲਓ।
ਹਾਂਜੀ।
ਅਸੀਂ ਹੋਰ ਵੀ ਬਣਾਇਆ ਕਰਾਂਗੇ। ਇਹ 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 ਕਿਹੜੀ ਵੀਡੀਓ ਬਣੀ ਰਿੱਕੀ?
ਉਹ ਹੀ ਹੈ ਫਨੀ।
ਫਣੀ ਸੀਗਾ ਇਹ?
ਹਾਂ।
ਇਹ ਫਣੀ ਸੀਗੀ, ਮਤਲਬ ਵੀ ਦੇਖ ਲਓ ਵੀ ਭਰਜਾਈ ਪਾਰਸਲ ਮੰਗਾਉਂਦੀ ਆ, ਜੇ ਉਹੀ ਪਾਰਸਲ ਉਹ ਆਪਦੇ ਵਾਸਤੇ ਮੰਗਾਉਂਦੀ ਤਾਂ ਉਹ ਮਾੜੀ ਸੀ।
ਆਹੋ, ਚਾਬੀ ਕਿੱਥੇ ਦੀ
ਜਦੋਂ ਉਹਨੇ ਆਪਦੀ ਨਣਦ ਨੂੰ ਪਾਰਸਲ ਦੇ ਤੇ ਤਾਂ ਉਹੀ ਨਣਦ ਉਹਦੇ ਵੱਲ ਦੀ ਹੋ ਗਈ। ਮਿੰਟ 'ਚ ਕਹਿਤਾ, ਕਹਿੰਦੀ ਮੇਰੀ ਭਾਬੀ ਖਿਲਾਫ ਮੈਂ ਇੱਕ ਲਫ਼ਜ਼ ਨਹੀਂ ਸੁਣ ਸਕਦੀ। ਜਿਹੜੀ ਕਹਿੰਦੀ ਸੀ ਮੈਂ ਕਰਦੀ ਆ ਨੋਟ ਭਾਬੀ ਨੂੰ ਜਾ ਕੇ, ਇੰਨੇ ਪਾਰਸਲ ਆਉਂਦੇ ਭਾਬੀ ਦੇ ਨਾ ਰਿੱਕੀ।
ਚਾਬੀ?
ਐ ਐ ਫਰਕ ਪੈ ਜਾਂਦਾ ਦੇਖ ਲਓ। ਮਤਲਬ ਮੈਂ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਆਪਦੇ ਵਾਸਤੇ ਪਾਰਸਲ ਮੰਗਾਉਣੇ, ਇੱਕ ਅੱਧਾ ਆਪਦੀ ਨਣਦ ਵਾਸਤੇ ਮੰਗਾ ਲਿਆ ਕਰੋ।
ਹਾਂ ਹਾਂ,
ਹਾਂ, ਟੱਬਰ 'ਚ ਪਿਆਰ ਬਣਿਆ ਰਹਿੰਦਾ।
ਜੇ ਤੁਹਾਡੀ ਨਣਦ ਤੁਹਾਡੇ ਨਾਲ ਤੁਹਾਡੇ 'ਚ ਪਿਆਰ ਬਣਿਆ ਰਹੂ, ਠੀਕ ਆ। ਪਿਆਰ ਤਾਂ ਬਾਈ ਬਿਨਾਂ ਗਿਫਟਾਂ ਤੋਂ ਹੀ ਹੁੰਦਾ, ਪਰ ਜਦੋਂ ਘਰੇ ਕੋਈ ਚੀਜ਼ ਲਿਆਉਣੇ ਆ, ਮੈਨੂੰ ਇਹ ਹੁੰਦਾ ਵੀ ਜੇ ਤੁਸੀਂ ਆ ਉਹਨੂੰ ਆਪਦੀ ਭੈਣ ਮੰਨ ਕੇ ਇੱਕ ਅੱਧੀ ਚੀਜ਼ ਉਹਦੇ ਵਾਸਤੇ ਆਪਦੇ ਵਾਸਤੇ ਲਿਆਈ, ਤਾਂ ਸ਼ਾਇਦ ਇੰਨੇ ਕੁ ਨਾਲ ਵੀ ਰਿਸ਼ਤੇ ਆ ਜਿਹੜੇ ਬਚੇ ਵੀ ਰਹਿੰਦੇ ਆ, ਹਨਾ। ਉਹ ਚੜ ਗਿਆ, ਉਹ ਚੜ ਗਿਆ ਪੌੜੀਆਂ, ਉਹ ਚੜ ਗਿਆ ਵੀਰਪਾਲ ਤੇਰਾ ਭਤੀਜਾ।
ਆਉਂਦਾ ਹੋਇਆ ਨਹੀਂ ਆਇਆ ਕੁਛ ਖਾਣ ਨਾਲ।
ਸ਼ਾਦੀਸ਼ੁਦਾ ਬੰਦੇ ਦੀ ਜਦੋਂ ਘਰ ਵਾਲੀ ਨਾਲ ਲੜਾਈ ਹੋ ਜੇ, ਫਿਰ ਉਹਦਾ ਦੋਸਤ ਉਹਨੂੰ ਪੁੱਛੇ ਵੀ ਯਾਰ ਕੀ ਹੋ ਗਿਆ, ਤਾਂ ਉਹ ਚੁੱਪ ਚੁੱਪ ਰਹਿੰਦਾ, ਕਹਿੰਦਾ ਕੁਛ ਨਹੀਂ ਹੋਇਆ, ਬਸ ਤੇਰੀ ਭਾਬੀ ਨਾਲ ਕਹੀ ਸੁਣੀ ਹੋ ਗਈ।
ਹਾਂ ਹੂੰ ਹਾਂ
ਹਾਲਾਂਕਿ ਕਹੀ ਕੁਛ ਨਹੀਂ ਹੁੰਦੀ, ਸਿਰਫ ਸੁਣੀ ਸੁਣੀ ਹੁੰਦੀ ਆ।
ਸਹੀ ਹੈ ਬਾਈ, ਸਹੀ।
ਕਹੀ ਸੁਣੀ, ਕਿਉਂਕਿ ਸੁਣਾ ਤਾਂ ਘਰ ਵਾਲਾ ਸਕਦਾ ਹੀ ਨਹੀਂ ਘਰ ਵਾਲੀ ਨੂੰ, ਸਿਰਫ ਸੁਣ ਸਕਦਾ ਬਸ, ਸਿਰਫ ਘਰ ਵਾਲੀ ਕਹਿ ਸਕਦੀ ਆ।
ਹਾਂ।
ਲਓ ਬਈ, ਰਿੱਕੀ ਵੀ ਇਹ ਕੰਮ ਕਰਨ ਤੇ ਆਪਾਂ ਵੀ ਕਰ ਲਈਏ ਕੰਮ। ਆਪਾਂ ਨੂੰ ਨਾ ਬਈ ਇੱਕ ਵੀਡੀਓ ਸ਼ੇਅਰ ਕਰਨੀ ਸੀ, ਮੈਨੂੰ ਪਰਸ ਆਇਆ ਸੀਗਾ ਇੱਕ, ਠੀਕ ਹੈ, ਆਹ ਵਾਲਾ ਬਲੈਕ ਵਾਲਾ, ਤੇ ਵੀਡੀਓ ਪਾਉਣੀ ਸੀ ਉਹਨਾਂ ਦੀ, ਮੇਰੇ ਤੋਂ ਪਾਈ ਨਹੀਂ ਗਈ, ਬਹੁਤ ਟਾਈਮ ਹੋ ਗਿਆ। ਅੱਜ ਮੈਂ ਇਹਦੀ ਵੀਡੀਓ ਸ਼ੇਅਰ ਕਰੂੰਗੀ ਤੁਹਾਡੇ ਨਾਲ ਜ਼ਰੂਰ, ਇੰਸਟਾਗ੍ਰਾਮ 'ਤੇ ਦੇਖਿਓ। ਜੇ ਕਿਸੇ ਨੂੰ ਪਰਸ ਚਾਹੀਦੇ ਹੋਏ ਇੱਦਾਂ ਦੇ, ਹੈ ਨਾ, ਬੈਗ ਚਾਹੀਦੇ ਹੋਏ, ਉਹਨਾਂ ਦੀ I D ਮੈਂ ਕਲੈਬ ਕਰੂੰਗੀ, ਤਾਂ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਹੁਣ ਆਪਾਂ ਜਿਹੜੇ ਪਾਰਸਲ ਨੇ ਉਹ ਡਿਸਪੈਚ ਕਰ ਦਈਏ, ਤੇ ਨਾਲੇ ਖੇਡਾਂ ਖੂਡਾਂ ਚੱਕ ਦਈਏ ਜੁਝਾਰ ਸਿੰਘ ਦੀਆਂ। ਵਾਹ ਜੀ ਵਾਹ, ਕਿਆ ਬਾਤ ਹੈ, ਗੋਲੇ ਆ ਗਏ, ਕੁੜੀ ਗੋਲੇ ਖਾਊਗੀ ਹੱਥ ਲਵੇੜ ਕੇ। ਠੀਕ ਹੈ, ਗੋਲੇ ਆ ਗਏ ਤਿੰਨ, ਇੱਕ ਮੇਰਾ ਬਾਈ, ਠੀਕ ਹੈ, ਜੁਝਾਰ ਵੀ ਰੌਲਾ ਪਾਈ ਜਾਂਦਾ, ਕਹਿੰਦਾ ਇੱਕ ਮੇਰਾ। ਤੇਰੇ ਵੀਰੇ ਨੂੰ ਲੈ ਕੇ ਆਵਾਂ ਗੱਡੀ ਚੋਂ? ਉਹ ਤਾਂ ਨਹੀਂ ਆਉਂਦੇ ਐਂ ਗੱਡੀ ਚੋਂ, ਲਿਆਉਣੀ ਪੈਣਗੇ। ਬੜੇ ਖਰਾਬ ਨੇ, ਬਹੁਤ ਵਾਰੀ ਕਿਹਾ ਵੀ ਆ ਜਾਇਆ ਕਰੋ, ਆਉਂਦੇ ਨਹੀਂ ਬੁਲਾਈ ਤੋਂ ਬਿਨਾਂ।
ਲੜਕੀ ਖੜ ਜਾ।
ਸ਼ੁਕਰਾਨਾ, ਸ਼ੁਕਰਾਨਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਾਰਸਲ ਲੈ ਆਏ ਬੱਸ ਤੋਂ, ਠੀਕ ਹੈ, ਕਿਉਂਕਿ ਸਾਡੀ ਹੋਈ ਸੀ ਲੜਾਈ ਭਿਆਨਕ। ਰਿੱਕੀ ਕਹਿੰਦਾ ਮੈਂ ਤਾਂ ਬੱਸ ਤੋਂ ਕੱਪੜੇ ਨਹੀਂ ਫੜ ਕੇ ਲਿਆਉਂਦਾ। ਮੈਂ ਕਿਹਾ ਨਹੀਂ ਸਰਦਾਰਾ, ਇੰਜ ਨਹੀਂ ਕਰੀਦਾ, ਤੇ ਲੈ ਆਏ ਆਪਾਂ। ਠੀਕ ਹੈ, ਨਵੇਂ ਪ੍ਰਿੰਟ ਆ ਗਏ, ਨਵੇਂ ਪ੍ਰਿੰਟ ਆਏ। ਖੁਸ਼ੀ ਗਗਨ ਦੀ ਖੁਸ਼ੀ ਚੈੱਕ ਕਰੋ ਨਵੇਂ ਪ੍ਰਿੰਟਾਂ ਨੂੰ ਦੇਖ ਕੇ।
ਕਿਉਂਕਿ ਇਹ 'ਚ ਇੱਕ ਸੂਟ ਮੇਰਾ।
ਆ ਹਾਂ, ਰਿੱਕੀ ਕੀ ਕਮੈਂਟ ਆਇਆ ਪਤਾ?
ਹਾਂ।
ਆਪਾਂ ਕੱਲ ਇੰਨੀ ਵਧੀਆ ਜਗ੍ਹਾ ਗਏ, ਕਮੈਂਟ ਪਤਾ ਨੀਚੇ ਇੱਕ ਤਾਂ ਆਇਆ ਹਨਾ ਵੀ ਆ ਸਾਡੇ ਨਾਲ ਰਾਮਣਾ ਗਿਆ, ਉਹ ਮੇਰਾ ਛੋਟਾ ਦਿਓਰ ਹੈਗਾ, ਬਹੁਤ ਛੋਟਾ, ਉਹ ਤਾਂ ਸਾਡੇ ਤੋਂ ਬਹੁਤ ਜ਼ਿਆਦਾ ਛੋਟਾ ਹੈਗਾ। ਯਾਰ ਤੈਨੂੰ ਪਤਾ ਵੀ ਜੁਝਾਰ ਪਿੱਛੇ ਬਹਿੰਦਾ ਨਹੀਂ ਲੰਬੇ ਸਫ਼ਰ 'ਚ ਹਨਾ, ਛੋਟੇ ਸਫ਼ਰ 'ਚ ਤਾਂ ਮੈਂ ਇਹਨੂੰ ਬਿਠਾ ਕੇ ਲੈ ਜਾਂਦੀ ਹਾਂ ਕਿਵੇਂ ਨਾ ਕਿਵੇਂ, ਲੰਬੇ ਸਫ਼ਰ ਦੇ ਵਿੱਚ ਇਹ ਬੈਠਦਾ ਨਹੀਂਗਾ, ਤਾਂ ਇਹ ਬੈਠਦਾ ਨਹੀਂ ਤੇ ਉਹਦੇ ਕਰਕੇ ਮੈਂ ਇਹਨੂੰ ਮੂਹਰੇ ਬਿਠਾਇਆ। ਇਸ ਤੋਂ ਬਾਅਦ ਮੈਂ ਪਿੱਛੇ ਬਿਠਾ ਕੇ ਵੀ ਦੇਖਿਆ, ਪਰ ਇਹ ਬੈਠਾ ਨਹੀਂ, ਟਿਕਿਆ ਨਹੀਂ। ਮੈਂ ਮੂਹਰੇ ਰਾਮਣੇ ਨੂੰ ਵੀ ਇਹਨੂੰ ਬਿਠਾਇਆ, ਇਹ ਰਾਮਣੇ ਕੋਲ ਵੀ ਨਹੀਂ ਟਿਕਿਆ ਹਨਾ। ਕੁੜੀ ਨੇ ਕਮੈਂਟ ਕੀਤਾ ਕਿ ਉਹਨੂੰ ਪਿੱਛੇ ਬਿਠਾਇਆ ਵਧੀਆ ਨਹੀਂ ਲੱਗਦਾ, ਮੁੰਡਾ ਪਿੱਛੇ ਬੈਠਾ, ਤੁਸੀਂ ਮੂਹਰੇ ਬੈਠ। It means ਤੁਸੀਂ ਕੁੜੀਆਂ ਤੇ ਮੁੰਡਿਆਂ ਦੇ ਵਿੱਚ ਇੰਨਾ ਡਿਫਰੈਂਸ ਰੱਖਦੇ ਹੋ ਵੀ ਮੁੰਡੇ ਰਿੱਕੀ ਪਿਛਲੀ ਸੀਟ ਤੇ ਨਹੀਂ ਬੈਠ ਸਕਦੇ। ਯਾਰ ਬਾਈ ਇਹ ਤਾਂ ਕੋਈ ਗੱਲ ਹੀ ਨਹੀਂ ਬਣੀ ਹੈਗੀ। ਇਟ ਮੀ ਇਹ ਕੋਈ ਗੱਲ ਹੀ ਨਹੀਂ ਬਣੀ।
ਫਿਰ ਉਹ ਕਹਿੰਦੇ ਆਉਂਦੇ ਹੋਏ ਤੁਸੀਂ ਬਲੌਗ ਨਹੀਂ ਬਣਾਇਆ, ਆਉਂਦੇ ਹੋਏ ਮੂਹਰੇ ਬਹਿ ਕੇ ਆਏ ਸੀ।
ਆਉਂਦਾ ਹੋਇਆ ਉਹ ਮੂਹਰੇ ਬੈਠ ਕੇ ਆਇਆ, ਗੱਲ ਆਉਂਦੇ ਹੋਏ ਮੈਂ ਬਲੌਗ ਨਹੀਂ ਬਣਾਇਆ, ਦੇਖ ਲਓ ਕਿਆ ਬਾਤ ਆ।
ਮਰੀ ਜਾਂਦੀ ਹੈ।
ਫਿਰ ਮੈਨੂੰ ਲੱਗਦਾ ਕਮੈਂਟ ਹੀ ਨਹੀਂ ਸੀ ਆਉਣਾ ਹਨਾ। ਇਦਾਂ ਨਹੀਂ ਹੁੰਦਾ ਵੀਰੇ, ਪਲੀਜ਼ ਬੀ ਪੋਜ਼ਿਟਿਵ, ਪੋਜ਼ਿਟਿਵ ਰਿਹਾ ਕਰੋ, ਮਾੜਾ ਜਿਹਾ ਮੋਟੀਵੇਟ ਕਰਿਆ ਕਰੋ ਬੰਦੇ ਨੂੰ।
ਯਾਰ ਮੈਂ ਤੁਹਾਨੂੰ ਗੱਲ ਦੱਸਾਂ ਇੱਕ।
ਤੇ ਫਿਰ ਇੱਕ ਗੱਲ ਹੋਰ ਕਹਿੰਦੇ ਵੀ ਚਲੋ ਇਹ ਮੈਨੂੰ ਕਮੈਂਟ ਵਧੀਆ ਵੀ ਲੱਗਿਆ ਵੀ ਤੁਸੀਂ ਦੀਦੀ ਵੀ ਸੂਟ ਪਾ ਕੇ ਜਾਣਾ ਸੀ ਵੀ ਉਂਝ ਦਾ। ਬਈ ਸੂਟ ਨਾ ਮੈਂ ਸ਼ੂਟ ਕਰਨ ਵੇਲੇ ਪਾ ਲੈਂਦੀ ਆ, ਬਟ ਲੰਬੇ ਸਫ਼ਰ ਦੇ ਵਿੱਚ ਜੁਝਾਰ ਕਈ ਵਾਰ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਇਹ ਛੋਟਾ ਗਾ ਤੇ ਸੂਟ ਆਪਣਾ ਜ਼ਿਆਦਾ ਖਰਾਬ ਹੋ ਜਾਂਦਾ ਗਾ, ਇਹ ਚੱਕਰ ਪੈ ਜਾਂਦਾ। ਪਰ ਵਧੀਆ ਚੀਜ਼ ਆ, ਮੈਨੂੰ ਵਧੀਆ ਲੱਗਿਆ। ਮੈਂ ਤਾਂਹੀਓ ਹੁਣ loose loose suit, loose loose ਕੁੜਤੇ ਬਣਾ ਰਹੀ ਹਾਂ ਵੀ ਤਾਂ ਜੋ ਵੀ ਜੇ ਆਪਾਂ ਫਿਟਿੰਗ ਵਾਲਾ ਸੂਟ ਨਹੀਂ ਦੂਰ ਤੱਕ ਪਾ ਸਕਦੇ, ਅਨਕੰਫਰਟੇਬਲ ਆ, ਤਾਂ ਆਪਾਂ ਲੂਜ਼ ਸੂਟ ਦੂਰ ਤੱਕ ਪਾ ਕੇ ਜਾ ਸਕਦੇ ਹਾਂ। ਜੁਝਾਰ ਦਾ ਫੀਡ ਦਾ ਥੋੜ੍ਹਾ ਜਿਹਾ ਮੈਨੂੰ ਔਖਾ ਹੋ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ। ਪਰ ਭੈਣੇ ਵਧੀਆ ਲੱਗਿਆ ਤੇਰਾ ਕਮੈਂਟ, ਜ਼ਰੂਰ ਅੱਗੇ ਤੋਂ ਆਪਾਂ ਧਿਆਨ ਰੱਖਾਂਗੇ। ਦੇਖੋ ਰਿੱਕੀ, ਜਿਹੜਾ ਕਮੈਂਟ ਸਹੀ ਆ ਹਨਾ, ਉਹ ਸਹੀ ਆ। ਦੇਖੋ ਠੀਕ ਆ, ਊਂ ਮੂੰਹ ਵੀ ਤਾਂ ਮੈਂ ਇੰਨੇ ਸੂਟ ਪਾਉਂਦੀ ਰਹਿੰਦੀ ਆ, ਕੱਲ੍ਹ ਪਾ ਜਾਂਦੀ। ਕੱਲ੍ਹ ਇੱਕ ਤਾਂ ਬਾਈ ਮੈਂ ਘਰੇ ਸੀਗੀ, ਇੱਕ ਤਬੀਅਤ ਮੇਰੀ ਬਹੁਤ ਲੋ ਸੀਗੀ ਥੋੜ੍ਹੀ ਜਿਹੀ, ਤਾਂ ਕਰਕੇ ਹੋ ਗਿਆ। ਕੋਈ ਗੱਲ ਨਹੀਂ, ਅੱਗੇ ਤੋਂ ਆਪਾਂ ਧਿਆਨ ਰੱਖਾਂਗੇ, ਕੋਈ ਚੱਕਰ ਨਹੀਂ ਹੈਗਾ। ਵਧੀਆ ਕਮੈਂਟ ਲੱਗਿਆ ਤੁਹਾਡਾ ਇਹ। ਪਰ ਆਹ ਸੀਟ ਵਾਲਾ ਤਾਂ ਕੁੜੀ ਮੇਰੇ ਨਾਲ ਧੱਕਾ ਹੀ ਕਰ ਗਈ। ਕੁੜੀਆਂ ਤੇ ਮੁੰਡਿਆਂ 'ਚ ਇੰਨਾ ਫਰਕ, ਇੰਨਾ ਯਾਰ, ਇੰਨਾ ਗਲਤ ਸੋਚਦੇ ਹੋ ਤੁਸੀਂ।
ਹੋਰ ਲੈ ਬੈਠਣ ਪਿੱਛੇ।
ਆ ਲੈ, ਆ ਲੈ।
ਜੁਝਾਰ ਸਿੰਘ ਨੂੰ ਬੁਲਾ ਰਹੇ ਆ ਉਹਦੇ ਪਾਪਾ, ਪਰ ਉਹ ਗੱਲ ਹੀ ਨਹੀਂ ਸੁਣ ਰਿਹਾ।
ਆ ਜਾ।
ਪਾਪਾ ਕੋਲੇ ਜਾਓ। ਜਾਨ ਸਾਰ ਰੇਤੇ 'ਚ ਵਾੜੂ ਤੈਨੂੰ ਅੱਜ ਫੇਰ।
ਆ ਜਾ, ਚਾਬੀ।
ਵੀਰਪਾਲ, ਕੱਲ ਇਹਨੂੰ ਮੈਂ ਰੇਤੇ 'ਚ ਵਾੜਤਾ, ਬਹੁਤ ਖੇਡਿਆ, ਅੱਜ ਫੇਰ ਰੇਤੇ 'ਚ ਵਾੜਨਾ ਇਹਨੂੰ ਮੈਂ। ਜਾਨ ਸਾਰ ਰੇਤੇ 'ਚ ਖੜਾਉਣਾ ਇਹਨੂੰ।
ਆ ਜਾ।
ਜਾਂ ਚਾਬੀ ਲੈ ਲਓ ਪਾਪਾ ਕੋਲੋਂ। ਇਹ ਇਹ ਰਿੱਕੀ ਇੱਧਰ ਦੀ ਆਇਆ, ਸ਼ਾਰਟਕਟ 'ਚ ਨਹੀਂ ਆਇਆ, ਇੱਧਰ ਦੀ ਆਇਆ। ਦੇਖੀ ਕਿੰਨਾ ਸਿਆਣਾ ਗਾ। ਵੈਰੀ ਗੁੱਡ, ਵੈਰੀ ਗੁੱਡ ਜੁਝਾਰ, ਮੰਮਾ ਵਰਗਾ ਸਿਆਣਾ ਬਣਨਾ ਪੁੱਤ। ਘੁਮਾਤੀ ਚਾਬੀ ਜੀ ਫੜ ਕੇ। Thank you ਮੇਮ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਲਈ ਵਾਟਰਮੈਲਨ ਲੈ ਕੇ ਆਏ। ਤੂੰ ਵੀ ਖਾ ਲਾ। ਪਾਣੀ ਦਾ ਪਾਣੀ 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 ਥੋੜਾ ਪੀਦਾ ਹੁੰਦਾ ਇਹਦੇ ਨਾਲ, ਪਾਣੀ ਨਹੀਂ ਪੀਂਦੇ ਹੁੰਦੇ। ਕਿਉਂ ਗਾਇਸ, ਸਹੀ ਕਿਹਾ ਨਾ ਮੈਂ? ਵਾਟਰਮੈਲਨ ਤੋਂ ਬਾਅਦ ਪਾਣੀ ਨਹੀਂ ਪੀਦਾ ਹੁੰਦਾ, ਪਹਿਲਾਂ ਪੀਦਾ ਹੁੰਦਾ। ਗਰਮੀਆਂ 'ਚ ਸਭ ਤੋਂ ਵਧੀਆ ਫਰੂਟ ਹੁੰਦਾ ਇਹ, ਪਾਣੀ ਦੀ ਕਮੀ ਪੂਰੀ ਕਰਦਾ ਇਹ।
ਢਿੱਡ ਜਿਹਾ ਭਰ ਜਾਂਦਾ ਇਹਨਾਂ ਕਰਕੇ।
ਪਾਣੀ ਹੁੰਦਾ ਪੁੱਤ ਇਹ 'ਚ ਬਹੁਤ ਜ਼ਿਆਦਾ, ਪਾਣੀ ਦੀ ਕਮੀ ਪੂਰੀ ਕਰਦਾ। ਗਰਮੀਆਂ 'ਚ ਜ਼ਰੂਰ ਖਾਣਾ ਚਾਹੀਦਾ ਤਰਬੂਜ, ਜ਼ਰੂਰ ਖਾਇਆ ਕਰੋ ਕੁੜੀਓ, ਵਧੀਆ ਹੁੰਦਾ ਇਹ ਆਪਣੇ ਲਈ। ਲਓ ਬਾਈ ਗਾਈਜ਼, ਤੇ ਹੁਣ ਆਪਾਂ ਚੱਲੇ ਆ ਘਰੇ, ਕਿਉਂਕਿ ਜੁਝਾਰ ਤੇ ਉਹਦੇ ਪਾਪਾ ਚਲੇ ਗਏ ਪਹਿਲਾਂ ਤੇ ਹੁਣ ਆਪਾਂ ਜਾਣਾਗਾ। ਥੋੜਾ ਜਿਹਾ ਆਪਾਂ ਨੂੰ ਤਪੇ ਕੰਮ ਆ, ਉਹ ਵੀ ਕਰਕੇ ਆਉਣਾਗਾ, ਠੀਕ ਆ? ਤਾਂ ਜਾਣਾ ਹੀ ਪਊਗਾ। ਚਾਰਜ ਵਗੈਰਾ ਉਹਦਾ ਲਾ ਲਈਏ। ਆਪਣਾ ਬੰਦਾ ਡਿਊਟੀ ਤੇ ਆ ਗਿਆ। ਜੇ ਕਿਸੇ ਨੇ ਆਉਣਾ ਹੁੰਦਾ ਬਾਈ, ਪੰਜ ਵਜੇ ਤੋਂ ਬਾਅਦ ਕਿਸੇ ਨੇ ਵੀ ਸੂਟ ਸਟਿਚ ਕਰਨੇ ਦੇਣੇ ਆਉਣੇ ਆ ਕਾਟਨ ਦੇ, ਠੀਕ ਆ, ਵਧੀਆ ਵਧੀਆ, ਤੇ ਆਪਣੇ ਕੋਲ ਕਾਟਨ ਫੈਬਰਿਕ ਵੀ ਆ ਗਿਆ। ਤੁਸੀਂ ਸਾਡੀ ਸ਼ਾਪ ਦੇ ਉੱਪਰ ਵਿਜ਼ਿਟ ਕਰਕੇ ਕਾਟਨ ਫੈਬਰਿਕ ਵੀ ਖਰੀਦ ਸਕਦੇ ਹੋ। ਕੁੜੀ ਹੁੰਦੀ ਆ ਪੰਜ ਵਜੇ ਤੋਂ ਬਾਅਦ, ਪੰਜ ਤੋਂ ਲੈ ਕੇ ਸੱਤ ਵਜੇ ਤੱਕ, ਠੀਕ ਆ? ਪੰਜ ਵਜੇ ਤੱਕ ਅਸੀਂ ਹੁੰਨੇ ਆ, ਤਾਂ ਕਦੋਂ ਵੀ ਵਿਜ਼ਿਟ ਕਰ ਸਕਦੇ ਹੋ, any time most welcome. Okay guys, ਵੀਰੇ ਆਪਾਂ ਜਾ ਰਹੇ ਹਾਂ, ਬਾਏ। ਲੋ ਬਾਈ ਗਾਈਜ਼, ਆਪਾਂ ਪਹੁੰਚ ਗਏ ਘਰੇ। ਹੈਲਮਟ ਲਾਉਣਾ ਬਹੁਤ ਜ਼ਰੂਰੀ ਹੈ, ਹੈਲਮਟ ਜ਼ਰੂਰ ਲਾ ਕੇ ਰੱਖਿਆ ਕਰੋ ਜਦੋਂ ਵੀ ਸਕੂਟੀ ਚਲਾਉਣੀ ਆ ਤੁਸੀਂ ਜ਼ਰੂਰ ਕੁੜੀਓ। ਹੈਲਮਟ ਦਾ ਜਿਹੜਾ ਹੈਗਾ ਬਹੁਤ ਫਾਇਦਾ ਹੈਗਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜਿੰਨਾ ਵੀ ਹੈ ਇਹਦਾ ਫਾਇਦਾ ਹੀ ਫਾਇਦਾ, ਕੋਈ ਨੁਕਸਾਨ ਨਹੀਂ, ਠੀਕ ਹੈ ਭਾਈ। ਮੰਮੀ, ਤੁਹਾਨੂੰ ਅੱਜ ਦੀ ਗੱਲ ਦੱਸਾਂ ਭਾਈ, ਜੇ ਰਿੱਕੀ ਅ, ਗੱਡੀ ਲੈ ਕੇ ਗਏ ਨਾ, ਮੈਂ ਸਕੂਟਰੀ ਤੋਂ ਪਿੱਛੇ ਗਈ ਆ ਬਈ। ਮੰਮੀ, ਮੈਂ ਸਕੂਟਰੀ ਕੋਲ ਜਾ ਕੇ ਇਹਨੂੰ ਕਹਤਾ, ਮੈਂ ਕਿਹਾ ਜੁਝਾਰ ਹਾਏ, ਇਹ ਤਾਂ ਜਿਉਣ ਲੱਗਿਆ ਰੋਣ, ਧੁਰ ਤੱਕ ਰੋਂਦਾ ਗਿਆ ਵੀ ਮੇਰੀ ਮੰਮੀ ਤਾਂ ਸਕੂਟਰੀ ਤੇ ਪਿੱਛੇ ਰਹਿ ਗਈ।
ਦੇਖ ਲਾ।
ਇੰਨਾ ਹੁੰਦਾ ਦੇਖੀ ਮਾਂ ਦਾ, ਦੇਖ ਲਓ।
ਪੂਰੇ ਕਿਵੇਂ ਨਾ।
ਪਵਾਲਾ ਪਵਾਲਾ ਸੈਂਡਲ ਪਵਾਲਾ ਦਾਦੀ ਤੋਂ, ਫਿਰ ਆਪਾਂ ਖੇਡ ਕੇ ਆਉਣੇ ਆ। ਹੈਂ ਡੈਡੀ? ਡੈਡੀ ਕੰਮ ਕਰੀ ਜਾਂਦੇ, ਡੈਡੀ ਕਹਿੰਦੇ ਰੁਕ ਜਾਓ ਭਾਈ, ਡੈਡੀ ਕੰਮ ਕਰੀ ਜਾਂਦੇ ਉਧਰ। ਮੈਂ ਤਾਂ ਵੀ ਬਾਹਲਾ ਹੱਸੀ। ਡੈਡੀ, ਇਹ ਅੱਜ ਗੱਡੀ ਤੇ ਰਿੱਕੀ ਗਏ ਹਨਾ, ਮੈਂ ਗਈ ਸਕੂਟਰੀ ਤੇ। ਗੱਡੀ ਦੇ ਕੋਲ ਜਾ ਕੇ ਮੈਂ ਕਹਤਾ, ਮੈਂ ਕਿਹਾ ਹੈਲੋ ਜੁਝਾਰ, ਇਹ ਤਾਂ ਡੈਡੀ ਉੱਥੋਂ ਹੀ ਲੱਗ ਗਿਆ ਰੋਣ, ਧੁਰ ਤੱਕ ਰੋਂਦਾ ਗਿਆ ਵੀ ਮੇਰੀ ਮੰਮਾ ਕਿੱਧਰ ਗਈ। ਕੱਦੂ ਜਾ ਮੈਨੂੰ ਕਰੇ ਮਨਪ੍ਰੀਤ, ਮੈਂ ਇੱਥੋਂ ਤਾਂ ਸਾਂਭਦਾ ਨਹੀਂ, ਕਹਿੰਦਾ ਤੂੰ ਜਲਦੀ ਆ ਜਾ। ਫਿਰ ਰਿੱਕੀ ਗੱਡੀ ਭਜਾ ਕੇ ਲੈ ਕੇ ਗਏ ਮੂਹਰੇ, ਮੈਂ ਪਿੱਛੇ ਪਿੱਛੇ ਗਈ। ਆ ਜਾ, ਰੇਤੇ 'ਚ ਖੇਡ ਕੇ ਆਈਏ, ਫਿਰ ਨਾ ਆਵਾਂਗੇ। ਓਏ ਜੁਝਾਰ।
ਕੁਛ ਨਹੀਂ ਲਾਇਆ, ਪਾਈ ਨਹੀਂ ਕੁਛ। ਮੈਂ ਕਿਹਾ ਮੰਮੀ ਕਹੂਗੀ ਇਹ ਨਾ ਕਦੇ ਚਾਹ ਨਾਲ ਰੱਜੀਏ ਤੇ ਇਹਦਾ ਪਿਓ। ਅਸੀਂ ਪਿਓ ਧੀ ਚਾਹ ਨਾਲ ਨਾ ਰੱਜੇ, ਇੰਨੀ ਚਾਹ ਪੀਂਦੇ ਆ।
ਲੈ ਗਈ ਦੁੱਧ?
ਨਾ ਲੈ ਕੇ ਨਹੀਂ ਗਈ। ਮੰਮੀ, ਕੌਣ ਪੀਂਦਾ ਸਭ ਤੋਂ ਵੱਧ ਚਾਹ?
ਹੁਣ ਤਾਂ ਤੇਰਾ ਪਿਓ।
ਹਨਾ, ਬਾਹਲੀ ਚਾਹ ਪੀਂਦੇ ਆ ਹਨਾ।
ਚਾਹ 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 ਚਾਹ।
ਸਵੇਰ ਤੋਂ ਉੱਠਣ ਸਾਰ ਤੋਂ ਲੱਗ ਜਾਂਦੇ ਆ। ਮੰਮੀ ਕਹਿੰਦੀ ਸਾਰਾ ਦਿਨ ਚਾਹ ਚਾਹ ਚਾਹ। ਆਹ ਧਰਤੀ ਆਪਾਂ ਤਾਂ ਆ ਪਈ ਆ ਖੰਡ, ਪਾਣੀ ਉਬਲ ਗਿਆ, ਹੁਣ ਖੰਡ ਪਾਉ ਮੈਂ। ਫਿਰ ਨਾ ਕੜੀ ਦੀ ਚਾਹ ਵੱਧ ਪਸੰਦ ਆ ਮੈਨੂੰ, ਮੈਨੂੰ ਚਿੱਟੀ ਚਾਹ ਘੱਟ ਪਸੰਦ ਆ, ਲਾਲ ਚਾਹ ਵੱਧ ਪਸੰਦ ਆ। ਜਿਵੇਂ ਕੰਮ ਨਾ ਜਿਵੇਂ ਕੰਮ ਕਰਦੀ ਮੇਰੀ ਸਾਂਸ ਫੁੱਲ ਜਾਂਦੀ ਆ, ਜਿਵੇਂ ਕੰਮ ਨਾ ਕਰਾਈ ਮੇਰੀ ਸੱਸ ਫੁੱਲ ਜਾਂਦੀ ਆ।
ਪਾਣੀ ਲਿਆ ਠੰਡਾ ਪਹਿਲਾਂ।
ਡੈਡੀ, ਇੱਕ ਵਾਰੀ ਫੇਰ ਡੈਡੀ ਰਿਪੀਟ ਹੋ ਜੇ।
ਕਿਵੇਂ?
ਮੈਂ ਪਹਿਲਾਂ ਹੀ ਕਿਹਾ, ਮੈਂ ਕਿਹਾ ਮੈਂ ਤੇ ਡੈਡੀ ਬਾਹਲੀ ਚਾਹ ਪੀਂਦੇ ਆ। ਮੰਮੀ ਕਹਿੰਦੀ ਤੇਰੇ ਤੂੰ ਤੇ ਤੇਰਾ ਡੈਡੀ ਨਹੀਂ ਰੱਜਦੇ।
ਚਾਹ ਬਣਾ ਕੇ,
ਮੈਂ ਚਾਹ ਬਣਾਈ, ਤੁਸੀਂ ਆਏ ਕਿਹਾ ਵੀ ਚਾਹ ਬਣ ਜੇ ਘੁੱਟ ਕੇ। ਲਓ ਡੈਡੀ, ਚਾਹ ਵੀ ਨਾ ਕੁਛ ਨਹੀਂ, ਪੀ ਕੇ ਦੱਸਿਓ ਡੈਡੀ, ਮੈਂ ਬਹੁਤ ਮਿਹਨਤ ਨਾਲ ਬਣਾਈ ਆ।
ਚਾਹ ਬਿਨਾਂ ਕਿਆ ਬਾਤ ਹੈ।
ਪਾਟੀ ਲਿਆ ਮੈਂ ਨਾਲ?
ਓਕੇ। ਮੈਂ ਨਾ ਬਸ ਕੋਈ ਨਾ ਆਉਂਦਾ ਪਾਣੀ।
ਠੀਕ ਆ। ਹੁੰਦੀਆਂ ਨੇ ਨੀਤਾਂ ਨੂੰ ਮੁਰਾਦਾਂ।
ਅੱਧੀ ਥੋੜੀ ਜਿਹੀ ਪਾ ਦੇ ਬਸ।
ਥੋੜੀ ਮੈਂ ਤਾਂ ਥੋੜੀ ਹੀ ਲਊਂਗਾ, ਥੋੜੀ ਲੈ ਲੈਣਾ ਡੈਡੀ ਤੋਂ। ਮੰਮੀ ਕਹਿੰਦੀ ਕਿਵੇਂ ਕਾੜੀ। ਅੱਜ ਮੈਂ ਡੈਡੀ ਦੀ ਪਸੰਦ ਦੀ ਚਾਹ ਬਣਾਈ ਆ। ਮੰਮੀ ਡੈਡੀ ਪੀ ਕੇ ਦੱਸਣਗੇ ਵੀ ਮੈਂ ਚਾਹ 'ਚ ਕਾਮਯਾਬ ਆ। ਨਾਲੇ ਮੈਂ ਲੋਕਾਂ ਨੂੰ ਸਿਖਾਈ ਆ ਵੀ ਐਂ ਬਣਾਉਣੀ ਆ ਮੈਂ ਚਾਹ, ਵੀ ਐਸੇ ਬਣਾਓ ਤੁਸੀਂ ਚਾਹ।
ਮੈਂ ਤਾਂ ਥੋੜੀ ਪੀ ਭਾਈ।
ਤੁਸੀਂ ਜਿੰਨੀ ਪੀਣੀ ਆ ਉਨੀ ਰੱਖ ਲਓ।
ਹਾਂ।
Thank you daddy. ਕਿਵੇਂ ਕਿਵੇਂ ਡੈਡੀ?
ਉਹ ਭਿੰਡ ਵਰਗੀ ਬਣੀ ਪਈ।
ਭਰਿੰਡ ਤਾਂ ਡੈਡੀ ਪੀਲੀ ਹੁੰਦੀ ਆ, ਖੱਟੀ ਹੁੰਦੀ ਆ ਡੈਡੀ ਭਰਿੰਡ। ਚਾਹ ਖੱਟੀ ਥੋੜਾ ਕੀ, ਚਾਹ ਤਾਂ ਲਾਲ ਆ। ਡੈਡੀ ਵੀ ਬਸ। ਲਓ ਬਈ, ਚਾਹ ਚੋਂ ਮਿਲ ਗਿਆ ਆਪਾਂ ਨੂੰ ਡੈਡੀ ਨੂੰ ਦਸ ਚੋਂ ਦਸ ਨੰਬਰ। ਮੰਮੀ, ਤੁਸੀਂ ਘੁੱਟ ਭਰ ਕੇ ਦੇਖ ਲਓ, ਪੀਣੀ ਆ? ਘੁੱਟ ਕੇ ਦੇਖ ਲੈ ਮੰਮੀ ਜੇ ਚਿੱਤ ਕਰਦਾ, ਬਾਕੀ ਮਰਜ਼ੀ ਹੈ ਤੇਰੀ। ਦੱਸ ਦੇ ਮੰਮੀ, ਨੋ ਕਿ ਯੈਸ?
ਅਬ ਦੂੰਗਾ ਹੀ ਤਾਂ ਮੈਂ।
ਇਹਦੇ ਚ ਲੈ ਲਈ।
ਅੰਦਰੋਂ ਤਾਂ ਮੰਮੀ ਯੈਸ ਕਹਿ ਰਹੀ ਹੈ, ਡੈਡੀ ਬਾਹਰੋਂ ਨੋ ਕਹਿ ਰਹੀ ਆ। ਤਾਂ ਮੰਮੀ ਮੈਨੂੰ ਨੰਬਰ ਦੇਣ ਵਾਲੇ ਆ ਚਾਹ ਚੋਂ, ਡੈਡੀ ਨੇ ਦੇ ਤੇ ਤਾਈਓ ਨੰਬਰ। ਬਹੁਤ ਸਵਾਦ ਬਣਾਈ ਅੱਜ ਤਾਂ, ਮੈਂ ਰੀਝ ਨਾਲ ਬਣਾਈ ਸੀ। ਹੁਣ
ਮੈਂ ਅੱਠ ਸਾਲ ਅੱਠ ਸਾਲਾਂ ਚ ਪਹਿਲੀ ਵਾਰ ਅਸੀਂ ਚਾਹ ਬਣਾ ਕੇ ਦੇ।
ਬਸ ਆਈ ਆ ਮੰਮੀ ਬਣਾ ਕੇ ਤਾਂ ਦਿੱਤੀ ਐ, ਦੇਖੋ ਕਿ ਨਹੀਂ ਡੈਡੀ?
ਇਹ ਤਾਂ ਹੀ।
ਫਿਰ ਸਾਡੀ ਸਾਸੀ ਵਾਲੀ ਚੰਗੀ ਆ ਬਈ, ਸਾਨੂੰ ਬਣਾਉਣੀ ਨਹੀਂ ਦਿੱਤੀ ਕਿ ਨਹੀਂ ਡੈਡੀ? ਸਾਨੂੰ ਪਹਿਲਾਂ ਹੀ ਬਣਾ ਕੇ ਦੇ ਦਿੰਦੀ ਆ।
ਬੜੀ ਸਵਾਦ ਹੈ।
ਬਾਹਲੀ ਸਵਾਦ ਆ। ਚੱਲ ਮੰਮੀ, ਕੱਲ ਤੋਂ ਆਪਾਂ ਡੇਲੀ ਚਾਹ ਪੀਆ ਕਰਾਂਗੇ ਚੰਗਾ। ਆਹੀ ਕਹਿ ਸਕਦੀ ਹਾਂ ਮੈਂ ਤਾਂ ਹੁਣ। ਲਓ ਵੀ, ਇਧਰ ਸੁਖਲੀਨ ਦਾ ਚੱਲਦਾਗਾ ਸ਼ੂਟ, ਦੇਖਦੇ ਹਾਂ। ਗਾਲਾਂ ਲਈ ਜਾਂਦਾ ਉਹਦੇ ਵੱਡੇ ਬਾ ਤੋਂ।
ਖੇਡਣ ਲੱਗ ਗਈ ਸੀ।
ਖੇਡੋ ਤਾਏ ਕਹਿੰਦੇ ਭਾਈ ਤੁਸੀਂ ਖੇਡੋ। ਚੱਲ ਏ।
ਚੰਗਾ, ਦੇਖ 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 ਦੇਖ, ਬਰਰ ਲੱਗੇ ਪਏ ਨੇ ਕਰਨ। ਏ ਏ, ਏ। ਹਾਂ, ਖੰਘ ਆ ਗਈ। ਸਕਰੀਨ ਤੂੰ ਤਾਂ ਹਾਰ ਗਈ ਓਏ, ਤਾਇਆ ਜਿੱਤ ਗਿਆ। ਰੈਫਰੀ ਆ ਰੈਫਰੀ, ਪੌੜੀ ਦੀ ਪਹਿਲੀ ਪੌੜੀ ਤੇ ਚੜ੍ਹਦੇ ਹੋਏ ਰੈਫਰੀ ਸਾਹਿਬ ਪਿੱਛੇ ਮੁੜਿਓ। ਹੂੰ ਕੀ, ਉਰੇ ਆ ਜਾਓ। ਇਹ ਨਹੀਂ, ਤਾਇਆ ਜੀ ਜਿੱਤੇ ਨੇ। ਤਾਇਆ ਜੀ, ਤੂੰ ਹਾਰ ਗਈ ਨਾ, ਤੇਰਾ ਦੋ ਵਾਰੀ ਡਿੱਗੀ ਆ ਬਾਲ, ਤਾਇਆ ਜੀ ਦੀ ਇੱਕ ਵਾਰੀ ਡਿੱਗੀ ਆ। ਨਹੀਂ ਕੈਮਰਾਮੈਨ, ਨੋ ਪਾਰਸੈਲਿਟੀ, ਨੋ, ਸਭ ਕੁਝ ਕੈਮਰੇ ਦੇ ਵਿੱਚ ਰਿਕਾਰਡ ਹੈ। ਤਾਇਆ ਜੀ ਜਿੱਤ ਗਏ, ਸਕਲੀਨ ਤੂੰ ਹਾਰ ਗਈ। ਨੋ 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 ਕਿਉਂ? ਆ ਚੱਕ ਇੱਕ ਪੁਆਇੰਟ। ਚੱਲ ਦੇਖਦੇ ਆ ਦੇਖਦੇ ਆ, ਕੋਈ ਨਾ ਕੋਈ ਨਾ। ਨੋ ਨੋ ਨੋ, ਏ ਤੂੰ ਆ, ਤੂੰ ਆਊਟ। ਲੋ ਵੀ ਆਪਾਂ ਉੱਪਰ ਆਪਦੇ ਰੂਮ ਦੀ ਸਫਾਈ ਸਫੂਈ ਕਰਕੇ, ਕੰਮ ਧੰਦੇ ਨਿਬੇੜ ਕੇ ਹੁਣ ਬੈਠ ਗਏ ਆ। ਠੀਕ ਆ, ਤਾਂ ਬੈਠੇ ਤਾਂ ਹੈਗੇ ਆ, ਇੱਕ ਵੀਡੀਓ ਬਣਾਉਣੀ ਸੀਗੀ ਪਰਸ ਵਾਲੀ, ਉਹ ਬਣਾਵਾਂਗੇ ਹੁਣ। ਠੀਕ ਹੈ, ਇਸ ਤੋਂ ਬਾਅਦ ਫਿਰ ਆਪਾਂ ਤਪੀ ਥੋੜਾ ਜਿਹਾ ਕੰਮ ਕਰਕੇ ਆਉਣਾ। ਰਿੱਕੀ ਨੂੰ ਕਰਦੇ ਆ ਫੋਨ, ਰਿੱਕੀ ਦੇ ਨਾਲ ਜਾਣਾ ਆਪਾਂ ਕੰਮ ਕਰਨ। ਇੱਧਰ ਮੈਨੂੰ ਲੱਗਦਾ ਉਹ ਆ ਗਿਆ, ਆ ਗਿਆ ਲੈ ਸੁਖਲੀਨ ਨਾਲ। ਲਓ ਬਈ, ਰਿੱਕੀ ਆ ਗਏ ਖੇਡ ਕੇ। ਇਹ ਗਏ ਸੀਗੇ ਖੇਡਣ ਕ੍ਰਿਕਟ। ਹੁਣ ਵਧੀਆ ਹੈ, ਨਾਲੇ ਤਾਂ ਪਹਿਲਾਂ ਲੈ ਆਉਂਦੇ ਆ ਅਹ ਜੁਝਾਰ ਨੂੰ, ਨਾਲੇ ਕ੍ਰਿਕਟ ਖੇਡ ਲੈਂਦੇ ਆ। ਹੁਣ ਆਪਾਂ ਜਾਂਦੇ ਹਾਂ ਤਪੇ। ਮਿੱਤਰੋ, ਪਹੁੰਚ ਗਏ ਆਪਾਂ ਘਰੇ। ਗੇਟ ਖੋਲ ਦਈਏ ਜਨਾਬ ਨੂੰ। ਆਜੋ ਆਜੋ ਆਜੋ। ਗੱਡੀ ਕਰਤੀ ਪਾਰਕ, ਅੱਗੇ ਕਰੋ ਬਸ। ਵਿੱਚ ਹੈ ਰਿੱਕੀ, ਗਰਮੀਆਂ ਦੇ ਵਿੱਚ ਇੱਕੋ ਇੱਕ ਪਸੰਦ
ਹਾਂ, ਕੱਚੀ ਲੱਸੀ।
ਕੱਚੀ ਲੱਸੀ, ਠੰਡੀ ਠੰਡੀ ਹੈ ਨਾ। ਲੈ ਮੈਂ ਬਣਾ ਕੇ ਦਿੰਨੀ ਆ। ਲਓ ਵੀ, ਸਾਰਾ ਕੰਮ ਆਪਣਾ ਹੋ ਗਿਆ ਫਿਨਿਸ਼। ਠੀਕ ਹੈ, ਪਹਿਲਾਂ ਆਪਾਂ ਰੋਟੀ ਬਣਾਈ, ਫਿਰ ਰੋਟੀ ਮੰਮੀ ਵਰਗਿਆਂ ਨੂੰ ਖਵਾ ਕੇ, ਡੈਡੀ ਵਰਗਿਆਂ ਨੂੰ ਖਵਾ ਕੇ ਸਾਰਿਆਂ ਨੂੰ, ਫਿਰ ਆਪਾਂ ਆਪ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕਣ ਤੋਂ ਬਾਅਦ ਡੈਡੀ ਵਰਗਿਆਂ ਨੇ ਦੇਖਿਆ ਆਪਣਾ ਕੱਲ੍ਹ ਵਾਲਾ ਬਲੌਗ, ਮਨੁੱਖਤਾ ਦੀ ਸੇਵਾ ਵਾਲਾ। ਠੀਕ ਆ, ਬਲੌਗ ਦੇਖ ਕੇ ਆਪਾਂ ਜਮਾਂ ਫ੍ਰੀ ਆ ਹੁਣ। ਸਾਰੇ ਭਾਂਡੇ ਠੀਕਰ ਚੱਕਤਾ ਆਪਾਂ, ਸਾਰਾ ਕੰਮ ਕਰਕੇ ਹੁਣ ਜੁਝਾਰ ਸਿੰਘ ਜੀ ਨੂੰ ਮੈਂ ਕਿਹਾ ਵੀ ਚਲੋ ਚੱਲੀਏ ਆਪਾਂ ਉੱਪਰ। ਠੀਕ ਹੈ, ਰੂਮ 'ਚ ਇਹਨੂੰ ਲੈ ਕੇ ਜਾਂਦੀ ਹਾਂ ਮੈਂ ਰੂਮ 'ਚ, ਜੇ ਜਾਊਗਾ ਤਾਂ ਭੱਜਿਆ ਫਿਰਦਾ ਗਾ, ਮੈਂ ਇਹਦੇ ਪਿੱਛੇ ਪਿੱਛੇ ਫਿਰਦੀ ਹਾਂ।
ਤਾਂ ਹੁਣ ਆਪਾਂ ਬਾਈ ਕਹਿਣਾ ਤੁਹਾਨੂੰ ਗੁੱਡ ਨਾਈਟ, ਠੀਕ ਹੈ? ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊ। ਵਧੀਆ ਲੱਗਿਆ ਹੋਇਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਤੇ ਜਰੂਰ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ, ਸਾਡੇ ਨਾਲ ਜੁੜੇ ਰਹੋ। ਹੌਲੀ ਹੌਲੀ ਆਪਾਂ ਤੁਹਾਨੂੰ ਸ਼ਾਰਟ ਮੂਵੀਜ਼, ਠੀਕ ਆ, ਵਧੀਆ ਕਨਸੈਪਟ ਤੇ ਹੋਰ ਵੀ ਕਾਫੀ ਸਾਰੀਆਂ ਸੋਹਣੀਆਂ ਸੋਹਣੀਆਂ ਜਗ੍ਹਾ, ਠੀਕ ਹੈ, ਤੇ ਵਧੀਆ ਥਾਵਾਂ ਤੇ ਲੈ ਕੇ ਜਾਵਾਂਗੇ। ਚਲੋ ਮਿਲਦੇ ਹਾਂ ਹੁਣ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ। Bye bye.